ਪੈਸਿਆਂ ਦੀ ਠੱਗੀ ਹੋਈ ਹੈ ਜੀ?
ਇਹ ਜਿਹੜੀ ਠੱਗੀ ਹੈ, ਇਹ ਬਾਹਰ ਭੇਜਣ ਦੇ ਨਾਂ ਤੇ, ਕੈਨੇਡਾ ਭੇਜਣ ਦੇ ਨਾਂ ਤੇ ਇੱਕ ਕਰੋੜ ਛਿਆਸੀ ਲੱਖ ਦੀ ਜਿਹੜੀ ਠੱਗੀ ਮਾਰੀ ਹੈ। ਇਹਦੇ 'ਚ ਇੰਦਰਜੀਤ ਸਿੰਘ ਗਰਗ ਸਨ of Ami Chand, ਵਾਸੀ ਨਿਹਾਲ ਸਿੰਘ ਵਾਲਾ ਨੇ ਇੱਕ ਦਰਖਾਸਤ ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ, ਜਿਹਦੀ ਪੜਤਾਲ ਐਸਪੀ ਡੀ ਸਾਹਿਬ ਨੇ ਕੀਤੀ ਹੈ। ਉਹਦੇ ਵਿੱਚ ਪੜਤਾਲ ਤੋਂ ਪਾਇਆ ਗਿਆ ਐਫ ਆਈ ਆਰ ਨੰਬਰ ਜਿਹੜੀ ਇੱਕ ਸੌ ਸੱਤ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ, ਇਕਾਹਠ ਦੋ ਬੀਐਨਐਸ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਗਿਆ ਥਾਣਾ ਨਿਹਾਲ ਸਿੰਘ ਵਾਲਾ।
ਕਿੰਨੇ ਜਣਿਆਂ ਖਿਲਾਫ ਮੁਕੱਦਮਾ ਦਰਜ?
ਇਹ ਅ, ਪਰਚਾ ਤਿੰਨ ਬੰਦਿਆਂ ਦੇ ਖਿਲਾਫ ਕੀਤਾ ਗਿਆ, ਜਿਹੜਾ ਇੱਕ ਤਾਂ ਮਾਲਕ ਹੈ, ਉਹਦੇ ਖਿਲਾਫ ਕੀਤਾ ਗਿਆ ਤੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਅਰੈਸਟ ਕਰ ਲਿਆ, ਜਿਹੜਾ ਡ੍ਰੀਮ ਬਿਲਡਰਜ਼ ਇਮੀਗ੍ਰੇਸ਼ਨ ਦਾ ਮਾਲਕ ਆ, ਉਹ ਗ੍ਰਿਫਤਾਰ ਕਰ ਲਿਆ। ਜਿਹੜੇ ਦੂਸਰੇ ਦੋ ਨੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਪੈਸਿਆਂ ਦੀ ਠੱਗੀ ਹੋਈ ਹੈ ਜੀ?
ਇਹ ਜਿਹੜੀ ਠੱਗੀ ਹੈ, ਇਹ ਬਾਹਰ ਭੇਜਣ ਦੇ ਨਾਂ ਤੇ, ਕੈਨੇਡਾ ਭੇਜਣ ਦੇ ਨਾਂ ਤੇ ਇੱਕ ਕਰੋੜ ਛਿਆਸੀ ਲੱਖ ਦੀ ਜਿਹੜੀ ਠੱਗੀ ਮਾਰੀ ਹੈ।
ਤੇ ਅੱਗੇ ਤੋਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੁਣ ਜਿਹੜੇ ਦੂਸਰੇ ਨੇ, ਉਹਨਾਂ ਦੀ ਗ੍ਰਿਫਤਾਰੀ ਅਸੀਂ ਜਲਦੀ ਕਰ ਲਵਾਂਗੇ।
ਕੀ ਇਹ ਉਹਨਾਂ ਇਹਨਾਂ ਨਾਲ ਕੋਈ ਹੋਰ ਵੀ ਬੰਦੇ ਰਲੇ ਨੇ ਕਿ ਇਕੱਲੇ ਹੀ ਇਹ ਇਹੀ ਸੀ?
ਨਹੀਂ, ਫਿਲਹਾਲ ਤਾਂ ਇਹੀ ਨੇ। ਜੇ ਕੋਈ ਬਾਅਦ ਦੇ ਵਿੱਚ ਪਤਾ ਲੱਗਦਾ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।
ਪੈਸਿਆਂ ਦੀ ਠੱਗੀ ਹੋਈ ਹੈ ਜੀ?
ਇਹ ਜਿਹੜੀ ਠੱਗੀ ਹੈ, ਇਹ ਬਾਹਰ ਭੇਜਣ ਦੇ ਨਾਂ ਤੇ, ਕੈਨੇਡਾ ਭੇਜਣ ਦੇ ਨਾਂ ਤੇ ਇੱਕ ਕਰੋੜ ਛਿਆਸੀ ਲੱਖ ਦੀ ਜਿਹੜੀ ਠੱਗੀ ਮਾਰੀ ਹੈ। ਇਹਦੇ 'ਚ ਇੰਦਰਜੀਤ ਸਿੰਘ ਗਰਗ ਸਨ of Ami Chand, ਵਾਸੀ ਨਿਹਾਲ ਸਿੰਘ ਵਾਲਾ ਨੇ ਇੱਕ ਦਰਖਾਸਤ ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ, ਜਿਹਦੀ ਪੜਤਾਲ ਐਸਪੀ ਡੀ ਸਾਹਿਬ ਨੇ ਕੀਤੀ ਹੈ। ਉਹਦੇ ਵਿੱਚ ਪੜਤਾਲ ਤੋਂ ਪਾਇਆ ਗਿਆ ਐਫ ਆਈ ਆਰ ਨੰਬਰ ਜਿਹੜੀ ਇੱਕ ਸੌ ਸੱਤ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ, ਇਕਾਹਠ ਦੋ ਬੀਐਨਐਸ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਗਿਆ ਥਾਣਾ ਨਿਹਾਲ ਸਿੰਘ ਵਾਲਾ।
ਕਿੰਨੇ ਜਣਿਆਂ ਖਿਲਾਫ ਮੁਕੱਦਮਾ ਦਰਜ?
ਇਹ ਅ, ਪਰਚਾ ਤਿੰਨ ਬੰਦਿਆਂ ਦੇ ਖਿਲਾਫ ਕੀਤਾ ਗਿਆ, ਜਿਹੜਾ ਇੱਕ ਤਾਂ ਮਾਲਕ ਹੈ, ਉਹਦੇ ਖਿਲਾਫ ਕੀਤਾ ਗਿਆ ਤੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਅਰੈਸਟ ਕਰ ਲਿਆ, ਜਿਹੜਾ ਡ੍ਰੀਮ ਬਿਲਡਰਜ਼ ਇਮੀਗ੍ਰੇਸ਼ਨ ਦਾ ਮਾਲਕ ਆ, ਉਹ ਗ੍ਰਿਫਤਾਰ ਕਰ ਲਿਆ। ਜਿਹੜੇ ਦੂਸਰੇ ਦੋ ਨੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਪੈਸਿਆਂ ਦੀ ਠੱਗੀ ਹੋਈ ਹੈ ਜੀ?
ਇਹ ਜਿਹੜੀ ਠੱਗੀ ਹੈ, ਇਹ ਬਾਹਰ ਭੇਜਣ ਦੇ ਨਾਂ ਤੇ, ਕੈਨੇਡਾ ਭੇਜਣ ਦੇ ਨਾਂ ਤੇ ਇੱਕ ਕਰੋੜ ਛਿਆਸੀ ਲੱਖ ਦੀ ਜਿਹੜੀ ਠੱਗੀ ਮਾਰੀ ਹੈ।
ਤੇ ਅੱਗੇ ਤੋਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੁਣ ਜਿਹੜੇ ਦੂਸਰੇ ਨੇ, ਉਹਨਾਂ ਦੀ ਗ੍ਰਿਫਤਾਰੀ ਅਸੀਂ ਜਲਦੀ ਕਰ ਲਵਾਂਗੇ।
ਕੀ ਇਹ ਉਹਨਾਂ ਇਹਨਾਂ ਨਾਲ ਕੋਈ ਹੋਰ ਵੀ ਬੰਦੇ ਰਲੇ ਨੇ ਕਿ ਇਕੱਲੇ ਹੀ ਇਹ ਇਹੀ ਸੀ?
ਨਹੀਂ, ਫਿਲਹਾਲ ਤਾਂ ਇਹੀ ਨੇ। ਜੇ ਕੋਈ ਬਾਅਦ ਦੇ ਵਿੱਚ ਪਤਾ ਲੱਗਦਾ, ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ।